ਇਹ ਮਿਸਤਰੀ ਨਜ਼ਰਾਂ 'ਚ ਆ, ਜੇ ਮੇਰੇ ਦਾ ਆ ਗਿਆ ਨਾ, ਇਹਦਾ ਮੈਂ ਕਾਂਡੀ ਪਲਸਤਰ ਚੰਗਾ ਕਰੂੰਗਾ। ਤੋਰ ਲਾ ਭਰਾਵਾ।
ਬਾਬੇ ਤੇਰਾ ਭਲਾ ਹੋ ਜੇ, ਪੁਲਿਸ ਖਲੋਤੀ ਹੋਗੇ। ਉਹ ਜਾਣ ਦੇ, ਕੁਝ ਨਹੀਂ ਹੁੰਦਾ।
ਆ ਜਾਓ, ਆ ਜਾਓ, ਆ ਜਾਓ। ਹੈਲਮਟ ਨਹੀਂ ਪਾਇਆ?
ਜਨਾਬ, ਲੱਗੋ।
ਲਾਗੋਂ ਤੇਰਾ ਮਤਲਬ ਹੈਲਮਟ ਨਹੀਂ ਪਾਉਣਾ? ਉਹ ਮੇਜਰਾ, ਕੱਟ ਚਲਾਨ ਇਹਨਾਂ ਦਾ। ਲੈ ਕਿਉਂ ਆਏ ਇੱਥੇ?
ਜਨਾਬ, ਮੁਸ਼ਕ ਜਾਈ ਜਾਂਦਾ ਇਹਨਾਂ ਕੋਲੋਂ।
ਮੁਸ਼ਕ? ਤਲਾਸ਼ੀ ਲੈ, ਤਲਾਸ਼ੀ ਲੈ।
ਉਹ ਕੀ ਆ ਤੁਹਾਡੇ ਕੋਲੇ? ਉਹ ਜਨਾਬ, ਸ਼ਰਾਬ।
ਕਿਹੜੀ?
ਦੇਸੀ ਲੱਗਦੀ ਜਨਾਬ।
ਹੈਂ?
ਜਨਾਬ, ਇਹ ਤੇ ਇਹਦੀ ਆ। ਉਹ ਨਹੀਂ ਜਨਾਬ ਜੀ, ਇਹ ਇਹਦੀ, ਇਹ ਝੂਠ ਬੋਲਦਾ ਜੇ, ਮੇਰੀ ਤੇ ਮੇਰੇ ਕੋਲ ਆ।
ਉਹ ਤੁਹਾਡਾ ਬੇੜਾ ਪੈ ਇਧਰ। ਉਹ ਸ਼ਰਮ ਨਹੀਂ ਆਉਂਦੀ ਤੁਹਾਨੂੰ? ਆਪਦੀ ਉਮਰ ਵੇਖੋ ਤੇ ਕੰਮ ਵੇਖੋ। ਉਹ ਮੇਜਰਾ, ਚਲਾਨ ਕੈਂਸਲ, ਪਰਚਾ ਕੱਟ ਇਹਨਾਂ ਦਾ।
ਜਨਾਬ, ਤੁਸੀਂ ਪਰਚਾ ਰਹਿਣ ਦਿਓ, ਪ੍ਰਧਾਨ ਜੀ ਨਾਲ ਗੱਲ ਕਰ ਲਓ।
ਯਾਰ, ਤੇਰੇ ਪ੍ਰਧਾਨ ਨੂੰ ਵੀ ਵੇਖ ਲੈਂਦੇ ਆ। ਹਲੋ, ਕੌਣ? ਐ ਕਿਵੇਂ ਛੱਡ ਦਿਆਂ? ਐਸਐਚਓ ਗੁਰਮੀਤ ਸਿੰਘ ਗਾਡਰ ਬੋਲਦਾ ਮੈਂ। ਤੁਹਾਡੇ ਬੰਦਿਆਂ ਕੋਲੋਂ ਕੈਨੀ ਸ਼ਰਾਬ ਦੀ ਫੜੀ ਗਈ ਆ, ਤੁਸੀਂ ਕਹਿੰਦੇ ਇਹਨਾਂ ਨੂੰ ਛੱਡ ਦਿਓ।
ਜਨਾਬ, ਕੈਨੀ ਨਹੀਂ, ਉਹ ਤੇ ਦਵਾੜ ਜੇ ਹੀ।
ਉਹ ਤੂੰ ਚੁੱਪ ਕਰ ਜਾ, ਬਹੁਤਾ ਨਾ ਬੋਲ। ਮੈਂ ਹੁਣੇ ਤੇਰੇ ਤੇ ਡਰਮ ਪਾ ਦੇਣਾ, ਸਾਰੀ ਜ਼ਿੰਦਗੀ ਅੰਦਰ ਲੰਘੂਗੀ ਤੇਰੀ। ਦਵੈੜ ਫੜਿਆ ਗਿਆ।
ਜਨਾਬ, ਫਿਰ ਏਦਾਂ ਕਰੋ, ਡਰਮ ਰਹਿਣ ਦਿਓ, ਤੁਸੀਂ ਮੈਨੂੰ ਫੋਨ ਦੇ ਦਿਓ, ਮੈਂ ਕੈਨੀ ਤੱਕ ਹੀ ਠੀਕ ਹਾਂ।
ਉਹ ਮੇਜਰਾ, ਕੱਟਣੇ ਦਾ ਪਰਚਾ ਦੇ ਇਹਨਾਂ ਨੂੰ ਅੰਦਰ। ਚੱਲ ਨਿਕਲ ਤੂੰ।
ਲੈ, ਨਾਕਾ ਲੱਗਾ ਹੀ ਗਾੜੀ।
ਉਹ ਕੋਈ ਗੱਲ ਨਹੀਂ ਆ, ਜਾਣ ਦੇ ਤੂੰ।
ਆ ਵੇਖੋ ਕਿਹੜਾ ਰਜਨੀਕਾਂਤ ਬਣਿਆ ਹੁੰਦਾ ਸਰਬਾਲੇ ਦੇ ਨਾਲ। ਘੇਰ ਗੱਡੀ, ਘੇਰ, ਕਰ ਕਰ ਕਰ। ਵੱਡਾ ਥਲਾਈਵਾ।
ਇਹ ਕੀ ਬਣਾਇਆ ਤੂੰ? ਬੈੱਡ ਲਾਈ।
ਜਨਾਬ, ਜਾਣ ਦਿਓ, ਐਮਰਜੈਂਸੀ ਹੈ।
ਐਮਰਜੈਂਸੀ ਤੋਂ ਮਰੀਜ਼ ਲੱਦਿਆ ਵਾ। ਚਲੋ ਸਾਹਿਬ ਕੋ।
ਸਤਿ ਸ੍ਰੀ ਅਕਾਲ ਜਨਾਬ।
ਉਹ ਸਤਿ ਸ੍ਰੀ ਅਕਾਲ ਤਾਂ ਠੀਕ ਆ, ਆ ਜਗਾੜ ਜਾ ਕੀ ਬਣਾਈ ਫਿਰਦੇ ਹੋ? ਵਿੱਚ ਰੱਖਿਆ ਸਿੰਘਾਸਣ, ਲੱਤ ਤੇ ਲੱਤ ਰੱਖ ਕੇ ਬੜਾ ਬਹਾਦਰ ਸ਼ਾਹ ਜਫਰ ਬਣਿਆ ਬੈਠਾ ਹੈ।
ਜਨਾਬ, ਮੁੰਡੇ ਦਾ ਨਾ ਫਰਿੱਜਾਂ ਕੂਲਰਾਂ ਦਾ ਕੰਮ ਆ ਤੇ ਉਹਦੇ ਲਈ ਬਣਾਈ ਆ।
ਲੈ, ਫਰਿੱਜਾਂ ਕੂਲਰਾਂ ਦਾ ਕੰਮ ਆ ਤੇ ਫਿਰ ਇਸ ਤਰ੍ਹਾਂ ਲੰਡੀ ਕਰੀ ਫਿਰੋਗੇ ਇਹਨੂੰ? ਕਾਗਜ਼ ਕਿੱਦਾਂ ਤੁਹਾਡੇ ਕੋਲ?
ਨਹੀਂ ਜਨਾਬ, ਕਾਗਜ਼ ਤੇ ਨਹੀਂ ਗੇ।
ਉਹ ਬੱਲੇ, ਕਾਗਜ਼ ਵੀ ਹੈ ਨਹੀਂ। ਪਹਿਲਾਂ ਤਾਂ ਐਨਕਾਂ ਲਾ। ਵੱਡਾ ਚੰਕੀ ਪਾਂਡੇ। ਮੇਜਰਾ ਓਏ, ਚਲਾਨ ਠੋਕਣਾ ਦਾ ਵੱਡਾ ਸਾਰਾ। ਗੱਡੀ ਜ਼ਿੰਦਗੀ ਭਰ ਲਈ ਬਾਉਂਡ ਕਰ ਤੇ ਇਹਨਾਂ ਨੂੰ ਸੁੱਟ ਅੰਦਰ। ਪਤਾ ਲੱਗ ਜੇ ਇਹਨਾਂ ਨੂੰ ਕਿਵੇਂ ਵਰੋਲਾ ਬਣਾਈ ਫਿਰਦੇ ਆ ਗੱਡੀ ਨੂੰ। ਨਿਕਲ ਹੁਣ।
ਚਲੋ ਚੱਲ ਚੱਲ।
ਓ ਕੇਵਲ, ਗੱਡੀ ਕਰ ਸਾਈਡ ਤੇ, ਉਹ ਸਕੂਟਰੀ ਕਰ ਸਾਈਡ ਤੇ।
ਉਹ ਯਾਰ, ਤੈਨੂੰ ਕਿਹਾ ਸੀ ਨਾ ਰਕਸ਼ੇ ਤੇ ਜਾ ਕੇ ਸਮਾਨ ਲਾਇਆ, ਮੇਰੀ ਗੱਡੀ ਬਾਉਂਡ ਕਰਾ ਕੇ ਰਾਤੀ।
ਉਹ ਕਿਤੇ ਨਹੀਂ ਬੌਂਡ ਹੁੰਦੀ ਤੇਰੀ ਗੱਡੀ, ਕਰਦਾ ਕੋਈ ਹੱਲ।